ਨਹੀਂ, ਰੋਣਾ ਨਹੀਂ ਬਾਈ, ਰੋਣਾ ਨਹੀਂ। ਕੋਈ ਗੱਲ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰਨਗੇ। ਤੁਸੀਂ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਹੋ। ਸੇਲ ਨਹੀਂ ਹੋਈ। ਅੱਜ ਕਿੰਨੇ ਪੈਸੇ ਕਮਾਏ ਸਵੇਰ?
ਤੇ 20 ਦੇ ਛੋਲੇ ਵਿਕੇ ਨੇ।
30 ਦੇ 20, 50 ਰੁਪਏ। ਹਾਂ।
ਦੋ ਜਣੇ ਪੈਕ ਕਰਾ ਕੇ ਲੈ ਗਏ, ਆਪਣੇ ਸਰਦਾਰ ਫੈਮਿਲੀ ਪੈਕ ਕਰਾ ਕੇ ਲੈ ਗਏ।
ਬਸ ਸਰਦਾਰ ਦੋ। ਕਿੰਨੇ ਕਿੰਨੇ, ਮਤਲਬ 150 ਰੁਪਿਆ?
ਇੱਕ ਹਫ਼ਤੇ ਤੋਂ ਉੱਤੇ ਹੀ ਹੋਣ ਨੂੰ ਆਇਆ, ਕੁਛ ਨਹੀਂ ਨਿਕਲ ਰਿਹਾ ਅੱਡਾ। ਕੋਈ ਕੁਛ ਨਹੀਂ ਵਿਕਦਾ। ਜੋ ਪ੍ਰਵਾਸੀ ਬੰਦੇ ਨੇ ਆਪਣੇ, ਉਹ 10-10 ਰੁਪਏ ਦੀ ਚੀਜ਼ਾਂ ਖਾਂਦੇ ਨੇ, ਬਾਕੀ ਆਪਣਾ ਬੰਦਾ ਕੋਈ ਨਹੀਂ ਆਉਂਦਾ। ਸ਼ਾਮ ਨੂੰ ਜਦੋਂ ਮੈਂ ਘਰ ਸਮਾਨ ਲੈ ਕੇ ਜਾਂਦੀ ਹਾਂ, ਮੇਰਾ ਬੜਾ ਰੋਣਾ। ਮੈਂ ਤੇ ਸੋਚਦੀ ਹਾਂ ਮੈਂ ਅਗਲੇ ਦਿਨ ਲਾਣਾ ਹੀ ਨਹੀਂ ਕੁਝ। ਹਾਲਾਤ ਕਿਸਮਤ, ਫਿਰ ਆਪਣੀ ਕਿਸਮਤ ਨੂੰ ਹੀ ਕੋਸਦੇ ਹਾਂ ਅਸੀਂ, ਜਾਂ ਸਾਡੀ ਸ਼ਾਇਦ ਕੀ ਪਤਾ ਬਾਬੇ ਨੇ ਕਿਸਮਤ ਹੀ ਖਰਾਬ ਲਿਖੀ ਹੋਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਭੈਣ, ਅੱਖਾਂ ਭੈਣ ਦੀਆਂ ਭਰ ਆਈਆਂ ਨੇ, ਪਰ ਪਰਮਾਤਮਾ ਕਦੀ ਕਿਸੇ ਨੂੰ ਦੁਖੀ ਨਾ ਕਰੇ। ਤੇਰੇ ਅੱਗੇ ਅਰਦਾਸ ਬੇਨਤੀ ਕਰਦੇ ਆ, ਹਰ ਕੋਈ ਮਿਹਨਤ ਕਰਦਾ, ਕਿਰਤ ਕਰ ਰਿਹਾ ਦਸਾਂ ਨੋਹਾਂ ਦੀ, ਉਹ ਕਿਰਤ ਵਿੱਚ ਹਮੇਸ਼ਾ ਬਰਕਤ ਪਾਇਆ ਕਰੇ।
ਮੈਂ ਬੇਨਤੀ ਕਰਨਾ ਚਾਹੂੰਗੀ, ਸਾਨੂੰ ਕਿਸੇ ਦੇ ਪੈਸਿਆਂ ਦੀ ਲੋੜ ਨਹੀਂ, ਸਾਨੂੰ ਕੋਈ ਚੀਜ਼ ਦੀ ਲੋੜ ਨਹੀਂ, ਬਸ ਤੁਸੀਂ ਆਓ ਇੱਥੇ, ਆ ਕੇ ਛਕ ਖਾ ਕੇ ਜਾਓ ਸਾਡੇ ਕੋਲ ਆ ਕੇ।
ਤੇ ਵੱਡੇ ਹੋ ਕੇ ਕੀ ਬਣਨਾ ਸਹਿਜ ਨੇ?
ਮੈਂ ਵੱਡੇ ਹੋ ਕੇ ਬਾਬਾ ਬਣਨਾ ਵਾ।
ਬਾਬਾ ਬਣਨਾ। ਬਿਲਕੁਲ ਜੀ, ਸਹਿਜ ਨੇ ਵੱਡੇ ਹੋ ਕੇ ਬਾਬਾ ਜੀ ਬਣਨਾ। ਲੈਣਾ ਕੀ ਪੁੱਤ ਨੇ, ਸਹਿਜ ਨੇ ਕੀ ਲੈਣਾ ਵਾ?
ਮੈਂ ਕੁਛ ਨਹੀਂ ਲੈਣਾ।
ਕੁਛ ਨਹੀਂ ਲੈਣਾ? ਨਹੀਂ, ਮੈਨੂੰ ਪਤਾ ਸਹਿਜ ਨੇ ਕਹਿੰਦੇ ਸਾਈਕਲ ਚਾਹੀਦਾ ਸਹਿਜ ਨੂੰ। ਤੇ ਸਾਹਮਣੇ ਸੀਏ ਸਟਾਫ ਜਿਹੜਾ ਥਾਣਾ ਵਾ, ਉਹਦੇ ਸਾਹਮਣੇ ਆ ਐਡਰੈਸ ਆ ਅੰਮ੍ਰਿਤਸਰ ਸਾਹਿਬ। ਬਿਲਕੁਲ ਸਾਹਮਣੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਆ। ਸੰਗਤਾਂ ਸਾਡੀਆਂ ਦੇਸਾਂ ਵਿਦੇਸਾਂ ਤੋਂ ਆਉਂਦੀਆਂ ਨੇ, ਖਾਸ ਕਰਕੇ ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣ ਵਾਸਤੇ। ਤੇ ਸੰਗਤਾਂ ਨੂੰ ਅਪੀਲ ਆ, ਇਹ ਪੰਜਾਬੀਆਂ ਦਾ ਜ਼ਰੂਰ ਸਾਥ ਦਿਓ, ਪੰਜਾਬੀ ਪਰਿਵਾਰ ਦਾ ਜ਼ਰੂਰ ਸਾਥ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਅੱਜ ਤੁਹਾਨੂੰ ਕਹਾਣੀ ਦਿਖਾਵਾਂਗੇ ਉਸ ਭੈਣ ਦੀ ਦਰਦ ਭਰੀ, ਜਿਹੜੀ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ, ਜਿਸ ਨੇ ਆਪਣੇ ਛੋਟਾ ਜਿਹਾ ਸੈਟਅਪ ਲਾਇਆ ਅੰਮ੍ਰਿਤਸਰ ਸਾਹਿਬ ਵਿੱਚ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਛੋਟਾ ਜਿਹਾ ਸੈਟਅਪ ਲਾਇਆ, ਖਾਣ ਪੀਣ ਦਾ ਸਮਾਨ ਲਾਇਆ ਭੈਣ ਨੇ, ਘਰ ਦਾ ਬਣਿਆ ਹੋਇਆ ਸ਼ੁੱਧ ਸਾਡੀ ਸਪੈਸ਼ਲ ਡਿਸ਼। ਪਰ ਭੈਣ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਆ ਵੀ ਉਹਨਾਂ ਦਾ ਕੰਮ ਕਾਰ ਨਹੀਂ ਚੱਲਦਾ। ਕਹਿੰਦੀ ਕਈ ਦਿਨ ਹੋ ਗਏ ਨੇ ਇਸੇ ਤਰ੍ਹਾਂ ਬਣਾ ਕੇ ਵਾਪਸ ਚਲੇ ਜਾਂਦੇ ਨੇ, ਕਈ ਤਾਂ ਬੋਹਣੀ ਤੱਕ ਨਹੀਂ ਕੀਤੀ ਜਾਂਦੀ। ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ, ਪੁੱਛਾਂਗੇ ਅਜਿਹੀ ਕੀ ਮਜਬੂਰੀ ਆ ਗਈ ਵੀ ਅੱਜ ਸੜਕ ਦੇ ਉੱਤੇ ਤੁਹਾਨੂੰ ਕੰਮ ਕਰਨਾ ਪਿਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਮਜਬੂਰੀ ਕੀ ਹੋ ਗਈ? ਅਸੀਂ ਦੇਖਿਆ ਤੁਹਾਡੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਤੁਸੀਂ ਰੋ ਰੋ ਕੇ ਦਰਦ ਬਿਆਨ ਕਰ ਰਹੇ ਹੋ ਵੀ ਕੰਮ ਕਾਰ ਨਹੀਂ ਚੱਲਦਾ, ਸੈਟਅਪ ਖੋਲ੍ਹਿਆ।
ਕੀ ਕਾਰਨ ਕੀ ਬਣ ਗਿਆ ਅਸ਼ੜ ਦੇ ਕੰਢੇ ਤੁਹਾਨੂੰ ਕੰਮ ਕਰਨਾ ਪੈਂਦਾ, ਅਜਿਹੀ ਕੀ ਮਜਬੂਰੀ ਹੋ ਗਈ ਹੈ?
ਮੇਰੇ ਹਸਬੈਂਡ ਡਿਲੀਵਰੀ ਦਾ ਕੰਮ ਕਰਦੇ ਸੀ, ਉਹਨਾਂ ਦਾ ਪਰਸ ਡਿੱਗ ਗਿਆ ਤੇ ਨਾਲ ਕੰਪਨੀ ਦੇ ਪੈਸੇ ਵੀ ਡਿੱਗ ਗਏ ਤੇ ਉਹਨਾਂ ਨੇ ਇਹਨਾਂ ਦੀ ਸੈਲਰੀ ਹੋਲਡ ਕਰਤੀ। ਫਿਰ ਜੋ ਥੋੜ੍ਹੇ ਬਹੁਤ ਆਪਾਂ ਪੂੰਜੀ ਜੋੜੀ ਸੀ, ਉਹਦੇ ਨਾਲ ਪਹਿਲਾਂ ਸ਼ਰਦਾਈ ਦਾ ਸੈਟਅਪ ਚਾਲੂ ਕੀਤਾ, ਉਹ ਥੋੜ੍ਹਾ ਥੋੜ੍ਹਾ ਵੇਚ ਕੇ ਫਿਰ ਆਹ ਵਾਲਾ ਸੈਟਅਪ ਆਪਾਂ ਚਾਲੂ ਕੀਤਾ।
ਤੇ ਮੈਨੂੰ ਇਹ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਤੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ? ਸਵੇਰੇ ਕਿੰਨੇ ਵਜੇ ਉੱਠਦੇ ਹੋ, ਕਿਸ ਤਰ੍ਹਾਂ ਸਾਰੀ ਪ੍ਰਕਿਰਿਆ ਕਰਦੇ ਹੋ, ਰੱਬ ਦਾ ਨਾਮ, ਪ੍ਰਮਾਤਮਾ ਦਾ ਨਾਮ ਕਿੰਨਾ ਕੁ ਲੈਂਦੇ ਹੋ, ਕਿੰਨੀ ਕੁ ਹਾਜ਼ਰੀ ਲਵਾਉਂਦੇ ਹੋ ਉਸ ਵਾਹਿਗੁਰੂ ਦੀ?
ਸਵੇਰੇ ਉੱਠ ਕੇ ਇਸ਼ਨਾਨ ਕਰਕੇ ਅਰਦਾਸ ਕਰਕੇ ਫਿਰ ਮੈਂ ਬਣਾਉਣਾ ਲੱਗਦੀ ਹਾਂ ਸਾਰਾ ਕੁਛ। ਉਸ ਤੋਂ ਬਾਅਦ ਜਦੋਂ ਘਰੋਂ ਤੁਰਦੇ ਹਾਂ ਤਾਂ ਬਾਬੇ ਦੀ ਅਰਦਾਸ ਕਰਕੇ ਤੁਰਦੇ ਹਾਂ। ਇੱਥੇ ਆ ਕੇ ਪਹਿਲਾਂ ਬਾਬੇ ਦੀ ਅਰਦਾਸ ਕਰਕੇ ਫਿਰ ਸੈਟਅਪ ਲਗਾਉਂਦੇ ਹਾਂ। ਲੇਕਿਨ ਇੱਕ ਹਫ਼ਤਾ ਹੋ ਗਿਆ, ਇੱਕ ਹਫ਼ਤੇ ਤੋਂ ਉੱਤੇ ਹੀ ਹੋਣ ਨੂੰ ਆਇਆ, ਕੁਛ ਨਹੀਂ ਨਿਕਲ ਰਿਹਾ ਸਾਡਾ।
ਤੇ ਭੈਣੇ, ਕਿਸ ਤਰ੍ਹਾਂ ਦੇਖਦੇ ਹੋ, ਮਨ 'ਚ ਬੜੀਆਂ ਆਸਾਂ ਆਉਂਦੀਆਂ ਨੇ ਜਦੋਂ ਵਾਹਿਗੁਰੂ ਦਾ ਨਾਮ ਲੈ ਕੇ ਜਾਪ ਕਰਕੇ ਸਮਾਨ ਤਿਆਰ ਕਰਦੀ ਹੋ ਖਾਣ ਪੀਣ ਦਾ, ਤੇ ਅੱਜ ਸੋਚਿਆ ਹੁੰਦਾ ਬੜਾ ਕੁਛ ਮਨ 'ਚ ਵੀ ਅੱਜ ਲੱਗਦਾ ਸ਼ਾਇਦ ਬਾਬੇ ਦੀ ਕਿਰਪਾ ਹੋ ਜਾਊਗੀ, ਅੱਜ ਕੰਮ ਕਾਰ ਚੱਲੂਗਾ, ਪਰ ਜਦੋਂ ਇੱਥੇ ਆ ਕੇ ਮੋਹਣੀ ਮੋਟਾ ਨਹੀਂ ਹੁੰਦਾ, ਕੰਮ ਕਾਰ ਨਹੀਂ ਚੱਲਦਾ, ਫਿਰ ਇਸੇ ਤਰ੍ਹਾਂ ਸਮਾਨ ਜੋ ਵਾਪਸ ਲੈ ਕੇ ਜਾਣਾ ਪੈਂਦਾ, ਫਿਰ ਮਨ ਕਿੰਨਾ ਕੁ ਦੁਖੀ ਹੁੰਦਾ ਵੀ ਰੱਬਾ ਕਿਹੜੇ ਰੰਗਾਂ ਤੂੰ ਰਾਜੀ ਆ, ਕਿਰਤ ਕਰਦੇ ਪਏ ਆ, ਮਿਹਨਤ ਕਰਦੇ ਆ, ਪਰ ਫਿਰ ਵੀ ਸਾਥ ਨਹੀਂ ਦੇ ਰਿਹਾ।
ਮੈਨੂੰ ਪਤਾ ਹੈ, ਮੈਂ ਜਦੋਂ ਸਮਾਨ ਸਾਰਾ ਇੱਥੋਂ ਵਾਪਸ ਲੈ ਕੇ ਜਾਂਦੀ ਹਾਂ, ਬਾਬੇ ਦਾ ਅਰਦਾਸ ਕਰਕੇ ਚਾਲੂ ਕਰਦੇ ਹਾਂ, ਪਰ ਕੋਈ ਕੁਛ ਨਹੀਂ ਵਿਕਦਾ। ਜੋ ਪ੍ਰਵਾਸੀ ਬੰਦੇ ਨੇ ਆਪਣੇ, ਉਹ 10-10 ਰੁਪਏ ਦੀ ਚੀਜ਼ਾਂ ਖਾਂਦੇ ਨੇ, ਬਾਕੀ ਆਪਣਾ ਬੰਦਾ ਕੋਈ ਨਹੀਂ ਆਉਂਦਾ। ਐਂਡ 'ਚ ਮੈਨੂੰ ਐਵੇਂ ਭਰਿਆ ਭਰਾਇਆ ਵਾਪਸ ਲੈ ਕੇ ਜਾਣਾ ਪੈਂਦਾ ਜਾਂ ਲੰਗਰ ਲਾਉਣਾ ਪੈਂਦਾ।
ਬਿਲਕੁਲ ਪੰਜਾਬੀਓ, ਤੁਸੀਂ ਦੇਖ ਸਕਦੇ ਹੋ ਵੀ ਭੈਣ ਦਾ ਕਹਿਣਾ ਵੀ ਪ੍ਰਵਾਸੀ ਭਰਾ ਉਹ ਆ ਕੇ 10-10 ਰੁਪਏ ਦਾ ਸਮਾਨ ਲੈ ਕੇ ਜਾਂਦੇ ਨੇ, ਪਰ ਜਿਹੜੇ ਪੰਜਾਬੀ ਨੇ ਉਹ ਉਸ ਜਗ੍ਹਾ ਤੇ ਨਹੀਂ ਖੜਦੇ। ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਆ। ਪੰਜਾਬੀ ਹਮੇਸ਼ਾ ਪੰਜਾਬੀ ਦਾ ਸਾਥ ਦੇਣ, ਜੇਕਰ ਨਾ ਸਾਥ ਦੇਵਾਂਗੇ ਤੇ ਪੰਜਾਬੀ ਖਤਮ ਹੋ ਜਾਣਗੇ। ਤੁਸੀਂ ਦੇਖਿਆ ਕਿਸ ਤਰ੍ਹਾਂ ਭੈਣ ਦਾ ਕਹਿਣਾ ਵੀ ਪੰਜਾਬੀ ਨਹੀਂ ਬੋਲਦੇ। ਤੇ ਮੈਨੂੰ ਦੱਸ, ਕਿੰਨਾ ਕੁ ਭੈਣ ਸਵਾਦ ਸਮਾਨ ਬਣਾਉਂਦੀ ਆ, ਘਰ ਵਰਗਾ ਕਹਿੰਦੇ ਸਮਾਨ ਤੂੰ ਬਣਾਉਂਦੀ ਆ ਜਿਹੜਾ ਤੂੰ ਛਕਦਾ ਆ ਕੇ, ਕੀ ਬਣਾਉਂਦੀ ਕੀ ਹੈ?
ਮੈਂ ਬਣਾਉਂਦੀ ਹਾਂ, ਇੱਕ ਮੇਰੀ ਸਪੈਸ਼ਲ ਡਿਸ਼ ਹੈ ਮਨਚੂਰੀਅਨ ਵਾਲੇ ਛੋਲੇ ਤੇ ਨਾਲ ਰਾਜਮਾ। ਰਾਜਮਾ ਦੇਖੋ ਤੁਸੀਂ, ਕੋਈ ਵੀ ਅਸੀਂ ਵਧੀਆ ਚੀਜ਼ ਵਰਤਦੇ ਹਾਂ, ਲੱਭ ਲੱਭ ਕੇ ਚੀਜ਼ ਲੈ ਕੇ ਆਉਂਦੇ ਹਾਂ। ਇਹ ਵੀ ਨਹੀਂ ਕਿ ਸਸਤੀ ਲੈ ਕੇ ਆਈ ਹੈ, ਮਹਿੰਗੀ ਤੋਂ ਮਹਿੰਗੀ ਚੀਜ਼ ਯੂਜ਼ ਕਰਦੇ ਆ।
ਤੇ ਭੈਣ, ਜਦੋਂ ਸਮਾਨ ਨਹੀਂ ਵਿਕਦਾ ਫਿਰ ਇਸੇ ਤਰ੍ਹਾਂ ਸਮਾਨ ਵਾਪਸ ਲੈ ਜਾਂਦੀ ਆ ਜਾਂ ਲੰਗਰ ਲਾ ਦਿੰਦੀ ਆ, ਕਿੱਥੇ ਸੁੱਟਦੀ ਆ ਸਮਾਨ ਫਿਰ? ਕਿਉਂਕਿ ਬੜੀ ਮਿਹਨਤ ਨਾਲ ਸਵੇਰ ਵਕਤ 5 ਵਜੇ ਉੱਠ ਕੇ ਸਮਾਨ ਬਣਾਉਂਦੀ ਆ, ਫਿਰ ਕੀ ਮਨ ਖਰਾਬ ਹੁੰਦਾ, ਫਿਰ ਕਿੱਥੇ ਸਮਾਨ ਲੈ ਕੇ ਜਾਂਦੀ ਆ?
ਬੜਾ ਮੇਰਾ ਰੋਣਾ ਨਿਕਲਦਾ ਜਦੋਂ ਮੈਂ ਸਮਾਨ ਲੈ ਕੇ ਜਾਂਦੀ ਹਾਂ। ਸ਼ਾਮ ਨੂੰ ਜਦੋਂ ਮੈਂ ਘਰ ਸਮਾਨ ਲੈ ਕੇ ਜਾਂਦੀ ਹਾਂ, ਮੇਰਾ ਬੜਾ ਰੋਣਾ। ਮੈਂ ਤੇ ਸੋਚਦੀ ਹਾਂ ਮੈਂ ਅਗਲੇ ਦਿਨ ਲਾਣਾ ਹੀ ਨਹੀਂ ਕੁਝ, ਪਰ ਉਹ ਮੇਰੇ ਨਾਲ ਕਹਿੰਦੇ ਨੇ, ਕਹਿੰਦੇ ਨਹੀਂ, ਹਿੰਮਤ ਨਹੀਂ ਹਾਰੀ ਦੀ, ਅੱਜ ਨਹੀਂ ਕੱਲ੍ਹ ਵਿਕੇਗਾ, ਬਾਬੇ ਤੇ ਭਰੋਸਾ ਰੱਖੀਦਾ, ਬਾਬਾ ਸਾਥ ਦਊਗਾ, ਅੱਜ ਨਹੀਂ ਤੇ ਕੱਲ੍ਹ ਦਊਗਾ।
ਰੱਬ ਤੇ ਕਿੰਨਾ ਵਿਸ਼ਵਾਸ ਕਰਦੀ ਆ? ਸਾਹਮਣੇ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਦਾ, ਸ਼ਹੀਦਾਂ ਸਾਹਿਬ, ਹਰ ਕਿਸੇ ਦੇ ਝੋਲੀਆਂ ਭਰਦੇ ਨੇ। ਚੁਪਹਿਰਾ ਸਾਹਿਬ ਲੱਗਦਾ, ਲੋਕ ਦੇਸਾਂ ਵਿਦੇਸਾਂ ਤੋਂ ਆ ਕੇ ਇੱਥੇ ਹਾਜ਼ਰੀ ਭਰਦੇ ਨੇ। ਤੇ ਤੇਰਾ ਜਿਹੜਾ ਸੈਟਅਪ ਦਾ ਮੂੰਹ ਵੀ ਆ ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਵੱਲ ਆ। ਜਦੋਂ ਅਸੀਂ ਇੱਥੇ ਆ ਕੇ ਹਾਜ਼ਰੀ ਲਵਾਉਂਦੀ ਆ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਕਰਦੀ ਆ ਬਾਬਾ ਜੀ ਦੀ ਅਗਾੜੀ, ਕੀ ਅਰਦਾਸ ਕਰਦੀ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਕੋਈ।
ਮੈਂ ਬਾਬੇ ਦੇ ਅੱਗੇ ਆ ਕੇ ਅਰਦਾਸ ਕਰਦੀ ਹਾਂ, ਬਾਬਾ ਜੀ, ਕੱਲ੍ਹ ਤੇ ਬਹੁਤ ਮੇਰਾ ਸਮਾਨ ਖਰਾਬ ਗਿਆ, ਪਰ ਅੱਜ ਨਾ ਜਾਏ। ਅੱਜ ਤੁਸੀਂ ਬਸ ਮਿਹਰ ਕਰਿਓ ਆਪਣੀ, ਸਾਥ ਦਿਓ ਸਾਡਾ, ਪਰ ਕੁਛ ਨਹੀਂ ਹੁੰਦਾ।
ਪਰ ਕੀ ਭੈਣ ਲੱਗਦੀ ਆ, ਫਰਕ ਕਿੱਥੇ ਲੱਗਦਾ? ਸਾਡੇ ਕਰਮਾਂ 'ਚ ਫਰਕ ਆ, ਕੀ ਲੱਗਦਾ, ਕਿਉਂ ਨਹੀਂ ਸਾਥ ਦਿੱਤਾ ਜਾ ਰਿਹਾ? ਇੰਨੀ ਮਿਹਨਤ ਕਰਦੀ ਆ, ਪਰ ਫਿਰ ਵੀ ਹਾਲਾਤ ਇਸੇ ਤਰ੍ਹਾਂ ਦੇ ਨੇ, ਗਰੀਬੀ ਜਿਹੜਾ ਉਹ ਖਹਿੜਾ ਨਹੀਂ ਛੱਡਦੀ ਪਈ।
ਹਾਲਾਤ ਕਿਸਮਤ, ਫਿਰ ਆਪਣੀ ਕਿਸਮਤ ਨੂੰ ਹੀ ਕੋਸਦੇ ਹਾਂ ਅਸੀਂ, ਜਾਂ ਸਾਡੀ ਸ਼ਾਇਦ ਕੀ ਪਤਾ ਬਾਬੇ ਨੇ ਕਿਸਮਤ ਹੀ ਖਰਾਬ ਲਿਖੀ ਹੋਏ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਭੈਣ, ਅੱਖਾਂ ਭੈਣ ਦੀਆਂ ਭਰ ਆਈਆਂ ਨੇ, ਮਨ ਭਰ ਆਇਆ, ਕਿਉਂਕਿ ਦੁਖੀ ਹੁੰਦਾ ਮਨ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ। ਪਰ ਪਰਮਾਤਮਾ ਕਦੀ ਕਿਸੇ ਨੂੰ ਦੁਖੀ ਨਾ ਕਰੇ। ਤੇਰੇ ਅੱਗੇ ਅਰਦਾਸ ਬੇਨਤੀ ਕਰਦੇ ਆ, ਹਰ ਕੋਈ ਮਿਹਨਤ ਕਰਦਾ, ਕਿਰਤ ਕਰ ਰਿਹਾ ਦਸਾਂ ਨਹੁੰਆਂ ਦੀ, ਉਹ ਕਿਰਤ ਵਿੱਚ ਹਮੇਸ਼ਾ ਬਰਕਤ ਪਾਇਆ ਕਰੀਂ, ਕਿਉਂਕਿ ਜਿਸ ਤਰ੍ਹਾਂ ਦੀਆਂ ਮਜਬੂਰੀਆਂ ਨੇ, ਜਿਸ ਤਰ੍ਹਾਂ ਦੇ ਹਾਲਾਤ ਨੇ, ਮਨ ਦੁਖੀ ਹੋ ਜਾਂਦਾ ਵਾ। ਸੱਚੇ ਪਾਤਸ਼ਾਹ, ਤੇਰੇ ਘਰ ਦੇ ਰਿਆਂ ਦੇਣ ਦੀਆਂ ਬੜੀਆਂ ਆਸਾਂ ਨੇ ਤੇਰੇ ਤੋਂ। ਸੱਚੇ ਪਾਤਸ਼ਾਹ, ਹਰ ਕਿਸੇ ਦਾ ਸਾਥ ਦਿਆ ਕਰ, ਜਿਹੜਾ ਕਿਰਤ ਕਰਦਾ ਖਾਸ ਕਰਕੇ ਉਹਦਾ ਜ਼ਰੂਰ ਦਿਆ ਕਰ। ਭੈਣੇ, ਸ਼ੁਰੂ ਤੋਂ ਹਾਲਾਤ ਇਸ ਤਰ੍ਹਾਂ ਦੇ ਨੇ ਜਾਂ ਹੁਣ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ? ਤੇ ਮੈਨੂੰ ਇਹ ਦੱਸ, ਜਿਹੜਾ ਘਰ ਦਾ ਮਕਾਨ ਆ, ਉਹ ਆਪਣਾ ਕਿ ਜਾਂ ਕਿਰਾਏ ਤੇ ਰਹਿੰਦੀ ਆ?
ਅਸੀਂ ਕਿਰਾਏ ਤੇ ਰਹਿ ਰਹੇ ਹਾਂ। ਜਦੋਂ ਦੀ ਮੇਰੀ ਮੈਰਿਜ ਹੋਈ, ਅਸੀਂ 7 ਸਾਲ ਤੋਂ ਕਿਰਾਏ ਤੇ ਹੀ ਰਹਿ ਰਹੇ ਹਾਂ ਤੇ ਕਿਰਾਇਆ 5000 ਰੁਪਇਆ ਸਟਾਰਟ ਹੈ ਸਾਡਾ। ਸ਼ੁਰੂ ਤੋਂ ਦੇ ਰਹੇ ਹਾਂ। ਪਹਿਲਾਂ ਮਕਾਨ ਮਾਲਕ ਦੇ ਨਾਲ ਰਹਿੰਦੇ ਸੀ ਤੇ ਬਿਜਲੀ ਦਾ ਬਿੱਲ ਨਹੀਂ ਵੀ ਆਉਂਦਾ ਸੀ ਤਾਂ ਵੀ ਦਿੰਦੇ ਆਏ ਹਾਂ। ਲੇਕਿਨ ਉਸ ਤੋਂ ਬਾਅਦ ਸੈਪਰੇਟ ਮਕਾਨ ਲੱਭਿਆ, ਉਹਦਾ ਬਸ ਇਹ ਹੈ ਕਿ ਬਿਜਲੀ ਦਾ ਬਿੱਲ ਨਹੀਂ ਜਾਂਦਾ, ਕਿਰਾਇਆ ਜਾਂਦਾ ਸਾਡਾ ਪੂਰਾ 5000 ਰੁਪਇਆ।
ਭੈਣ, ਕਿਸ ਤਰ੍ਹਾਂ ਦੇਖਦੀ ਆ, ਛੱਤ ਵੀ ਜਿਹੜੀ ਕਿਰਾਏ ਦੀ ਆ, ਛੱਤ ਵੀ ਆਪਣੀ ਨਹੀਂ ਆ, ਰੋਟੀ ਪਾਣੀ ਤਾਂ ਮੁੱਲ ਦਾ ਹੈ ਹੀ ਹੈ, ਛੱਤ ਵੀ ਆਪਣੀ ਨਹੀਂ ਆ, ਛੱਤ ਵੀ ਮੁੱਲ ਦੀ ਆ। ਰੋਜ਼ ਸਿਰੇ ਸਿਰਹਾਣੇ ਪਿਆ ਜਿਹੜਾ ਕਹਿ ਲਓ ਵੀ ਕਿਰਾਇਆ ਪਿਆ ਹੁੰਦਾ ਵਾ, ਚਾਹੇ ਕੰਮ ਚੱਲੇ ਚਾਹੇ ਨਾ ਚੱਲੇ। ਤੇ ਫਿਰ ਕਿੰਨਾ ਕੁ ਰੱਬ ਨੂੰ ਨਾਰਾਜ਼ਗੀ ਹੁੰਦੀ ਆ, ਰੱਬ ਨਾਲ ਕਿੰਨਾ ਗੁੱਸਾ ਗਿਲਾ ਹੁੰਦਾ, ਰੱਬਾ ਵੀ ਸੱਚੇ ਪਾਤਸ਼ਾਹ ਛੱਤ ਕਮ ਸੇ ਕਮ ਆਪਣੀ ਦੇ ਦਿੰਦਾ ਅੱਜ ਦੇ ਜ਼ਮਾਨੇ 'ਚ।
ਮੈਂ ਤੇ ਬਾਬੇ ਨੂੰ ਕਹਿੰਨੀ ਆ, ਚਲ ਬਾਬੇ ਤੁਸੀਂ ਛੱਤ ਤੇ ਨਹੀਂ ਦਿੱਤੀ, ਘੱਟੋ ਘੱਟ ਕੰਮ ਤੇ ਵਧੀਆ ਚਲਾਓ ਸਾਡਾ। ਸਾਡਾ ਕੰਮ ਹੀ ਵਧੀਆ ਚੱਲਦਾ ਰਹੇ ਤੇ ਸਾਡਾ ਕਿਰਾਇਆ ਨਿਕਲ ਜਾਏਗਾ। ਕਦੀ ਨਾ ਕਦੀ ਤੇ ਬਾਬਾ ਸੁਣੇਗਾ ਕਿ ਸਾਨੂੰ ਛੱਤ ਵੀ ਮਿਲੇਗੀ।
ਤੇ ਭੈਣੇ, ਅਪੀਲ ਕੀ ਕਰਨਾ ਚਾਹੇਂਗੇ ਜਿਹੜੇ ਦਰਸ਼ਕ ਦੇਖ ਰਹੇ ਨੇ ਦੇਸਾਂ ਵਿਦੇਸ਼ਾਂ 'ਚ, ਕੀ ਇਹ ਬੇਨਤੀ ਕਰਨਾ ਹੈ ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ?
ਮੈਂ ਬੇਨਤੀ ਕਰਨਾ ਚਾਹੂੰਗੀ, ਸਾਨੂੰ ਕਿਸੇ ਦੇ ਪੈਸਿਆਂ ਦੀ ਲੋੜ ਨਹੀਂ, ਸਾਨੂੰ ਕੋਈ ਚੀਜ਼ ਦੀ ਲੋੜ ਨਹੀਂ, ਬਸ ਤੁਸੀਂ ਆਓ ਇੱਥੇ, ਆ ਕੇ ਛਕ ਖਾ ਕੇ ਜਾਓ ਸਾਡੇ ਕੋਲ ਆ ਕੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਦੇਖਿਆ ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਆ। ਭੈਣ ਹੱਥ ਜੋੜ ਕੇ ਅਰਜ਼ ਕਰ ਰਹੀ ਆ, ਬੇਨਤੀਆਂ ਕਰ ਰਹੀ ਆ ਵੀ ਉਹਦਾ ਕੰਮਕਾਰ ਜਿਹੜਾ ਚੱਲੇ ਤੇ ਉਹਦਾ ਸੈਟਅਪ ਜਿਹੜਾ ਵਾ। ਤੁਸੀਂ ਦੇਖ ਸਕਦੇ ਹੋ 5 ਸਾਲ ਦੀ ਇਹ ਜਿਹੜੀ ਧੀ ਆ, ਸਾਡੀ ਧੀ 5 ਸਾਲ ਦੀ, ਇਹਨੂੰ ਵੀ ਨਾਲ ਲੈ ਕੇ ਆਉਂਦੇ ਨੇ। ਬੜੀ ਗਰਮੀ ਹੁੰਦੀ ਇੱਥੇ, ਬੜੀ ਗਰਮੀ ਆ, ਕਿਉਂਕਿ ਬੱਚੇ ਜਿਹੜੇ ਨਾਜ਼ੁਕ ਹੁੰਦੇ ਨੇ ਤੇ ਧੀਆਂ ਜਿਹੜੀਆਂ ਖਾਸ ਕਰਕੇ, ਇਹ ਸਾਡੀਆਂ ਧੀਆਂ ਤੇ ਸਾਡੀਆਂ ਕਲੀਆਂ ਨੇ, ਮੈਂ ਕਹਾਂਗਾ।
ਪਰਮਾਤਮਾ ਹਰ ਕਿਸੇ ਨੂੰ ਧੀ ਨਹੀਂ ਦਿੰਦਾ, ਧੀ ਦਾ ਸੁੱਖ ਵੀ ਕਿਸੇ ਕਿਸੇ ਨੂੰ ਮਿਲਦਾ। ਧੀ ਨਾਲ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੇਟਾ, ਨਾਮ ਕੀ ਤੁਹਾਡਾ?
ਸਹਿਜਪ੍ਰੀਤ ਕੌਰ।
ਸਹਿਜਪ੍ਰੀਤ ਕੌਰ, ਮੰਮਾ ਬੜੀ ਮਿਹਨਤ ਕਰਦੇ ਨੇ, ਸਵੇਰੇ ਕਿੰਨੇ ਵਜੇ ਸ਼ੁਰੂ ਲੱਗ ਪੈਂਦੇ ਨੇ, ਤੇ ਕੀ ਕਹਿਣਾ ਚਾਹੋਗੇ ਜੀ?
ਮੰਮੀ ਰਿਕਸ਼ੇ 'ਤੇ ਬਹਿ ਕੇ ਜਾਂਦੀ, ਪਾਪਾ ਬਾਈਕ 'ਤੇ ਬਹਿ ਕੇ ਜਾਂਦੇ ਆ।
ਤੇ ਪੁੱਤ, ਬਾਬਾ ਜੀ ਕੋਲ ਕੀ ਮੰਗਦੇ ਹੋ? ਕੀ ਕਹਿਣਾ ਚਾਹੋਗੇ ਬਾਬਾ ਜੀ ਨੂੰ?
ਮੈਂ ਕਹਿੰਦਾ ਮੰਮੀ ਕੀ ਪੂਰੀ ਸੇਵਾ ਹੋਏ, ਪੂਰਾ ਪੂਰਾ ਕੰਮ ਹੋਏ, ਖਤਮ ਹੋਏ ਪੂਰਾ।
ਤੇ ਪੁੱਤ, ਜਦੋਂ ਕੰਮ ਕਾਰ ਨਹੀਂ ਚੱਲਦਾ ਤੇ ਮੰਮਾ ਨੂੰ ਪੁੱਛਦੇ ਹੋ, ਮੰਮਾ ਜੀ ਅੱਜ ਦਿਹਾੜੀ ਪਈ ਆ ਕਿ ਨਹੀਂ ਪਈ, ਅੱਜ ਕੰਮ ਕਾਰ ਚੱਲਿਆ ਕਿ ਨਹੀਂ ਚੱਲਿਆ?
ਪੁੱਛਦਾ ਵਾਂ, ਫਿਰ ਜੇ ਫੋਨ ਕਰਕੇ ਪੁੱਛਦਾ ਕਿੰਨੇ ਗਾਸ ਪਏ ਆ, ਦੋ ਗਾਸ ਬੋਲ ਦਿੰਦੇ ਆ। ਮੈਂ ਪੂਰੀ ਸਹੀ ਕਰਕੇ ਫਿਰ ਚ ਕਰਦਾ ਫੋਨ।
ਤੇ ਪੁੱਤ, ਅੱਜ ਦੇ ਤੈਨੂੰ ਨਾਲ ਲੈ ਕੇ ਆਏ ਆ ਮੰਮਾ ਇੱਥੇ ਗਰਮੀ 'ਚ, ਤੇ ਜਦੋਂ ਮੰਮਾ ਘਰ ਛੱਡ ਕੇ ਆਉਂਦੇ ਨੇ, ਫਿਰ ਘਰ ਇਕੱਲਿਆਂ ਹੁੰਦੇ ਡਰ ਤੇ ਨਹੀਂ ਲੱਗਦਾ ਤੈਨੂੰ ਇਕੱਲਿਆਂ ਨੂੰ?
ਨਹੀਂ, ਡਰ ਨਹੀਂ ਲੱਗਦਾ।
ਹਾਂ, ਕਿਉਂ?
ਮੇਰੇ ਨਾਲ ਕੋਈ ਨਹੀਂ ਹੁੰਦਾ, ਮੈਂ ਇਕੱਲੇ ਰਹਿੰਦਾ, ਮੇਰੇ ਨਾਲ ਫੋਨ ਹੀ ਹੈਗਾ, ਫੋਨ ਨਾਲ ਮੈਂ ਫੋਨ ਕਰ ਲੈਂਦਾ।
ਫੋਨ ਕਰ ਲੈਂਦਾ। ਤੁਸੀਂ ਦੇਖਿਆ ਵੀ ਇਹ ਜਿਹੜੀ ਧੀ ਸਾਡੀ, ਇਹ ਬਹਾਦਰ ਧੀ ਆ, ਕਹਿੰਦੀ ਮੈਨੂੰ ਡਰ ਨਹੀਂ ਲੱਗਦਾ, ਇਕੱਲਿਆਂ ਘਰ ਹੁੰਦੀ ਆ, ਪਰ ਬਾਬਾ ਜੀ ਇਸ ਦੇ ਨਾਲ ਹੁੰਦੇ ਨੇ, ਕਿਉਂਕਿ ਪਰਮਾਤਮਾ ਬਹੁਤ ਸਾਥ ਦਿੰਦਾ, ਬੜਾ ਇਹਨਾਂ ਨੂੰ ਹੌਸਲਾ ਦਿੰਦਾ ਵਾ। ਤੁਸੀਂ ਦੇਖ ਸਕਦੇ ਹੋ, ਛੋਟੀ ਧੀ ਆ ਪਰ ਗੱਲਾਂ ਬਹੁਤ ਸਿਆਣੀ ਕਰਦੀ ਆ। ਤੇ ਪੁੱਤ, ਬਾਬਾ ਜੀ ਨੂੰ ਕੀ ਕਹਿਣਾ ਚਾਹੇਂਗੀ?
ਮੈਂ ਕਹੂੰਗਾ ਪਾਪਾ ਜੀ ਦਾ ਹੀ ਲਗੜਾ ਵਿੱਚ ਮੰਮੀ ਪਾਪਾ ਦੇ ਸ਼ੋਪ 'ਚ ਆਏ, ਪੂਰੇ ਲਗੜੇ ਵਿੱਚ ਮੰਮੀ ਦਾ ਹੀ ਪਾਪਾ ਦਾ ਪੂਰੇ ਲਗੜੇ ਵਿੱਚ ਕੇ।
ਤੇ ਮੰਮਾ ਜਦੋਂ ਖਾਣਾ ਬਣਾਉਂਦੀ ਆ, ਪ੍ਰਸ਼ਾਦਾ ਤਿਆਰ ਕਰਦੀ ਆ ਕੰਮ ਵਾਸਤੇ, ਤੇ ਮੰਮਾ ਨਾਲ ਮਦਦ ਕਰਦੇ ਹੋ?
ਮੈਂ ਮਨਾ ਕਰਦਾ ਹਾਂ ਥੋੜ੍ਹੀਆਂ ਥੋੜ੍ਹੀਆਂ।
ਥੋੜ੍ਹੀ ਥੋੜ੍ਹੀ ਮਦਦ ਕਰਦੀ ਆ, ਠੀਕ ਆ। ਤੇ ਲੈਣਾ ਕੀ ਪੁੱਤ ਨੇ, ਸਹਿਜ ਨੇ ਕੀ ਲੈਣਾ ਵਾ?
ਮੈਂ ਕੁਛ ਨਹੀਂ ਲੈਣਾ।
ਕੁਛ ਨਹੀਂ ਲੈਣਾ? ਨਹੀਂ, ਮੈਨੂੰ ਪਤਾ ਸਹਿਜ ਨੇ ਕਹਿੰਦੇ ਸਾਈਕਲ ਚਾਹੀਦਾ ਸਹਿਜ ਨੂੰ।
ਮੈਂ ਮੰਮਾ ਤੋਂ ਲਊਂਗਾ ਸਾਈਕਲ।
ਮੰਮਾ ਜੀ ਕੋਲੋਂ ਲਏਗਾ। ਤੇ ਬਾਬਾ ਜੀ ਕੋਲੋਂ ਨਹੀਂ ਲੈਣਾ ਸਾਈਕਲ?
ਲੈ, ਬਾਬੇ ਤੋਂ ਹੀ ਲਊਂਗਾ।
ਤੇ ਵੱਡੇ ਹੋ ਕੇ ਕੀ ਬਣਨਾ ਸਹਿਜ ਨੇ?
ਮੈਂ ਵੱਡੇ ਹੋ ਕੇ ਬਾਬਾ ਬਣਨਾ ਵਾ।
ਬਾਬਾ ਬਣਨਾ, ਬਿਲਕੁਲ ਜੀ। ਸਹਿਜ ਨੇ ਵੱਡੇ ਹੋ ਕੇ ਬਾਬਾ ਜੀ ਬਣਨਾ। ਤੇ ਸਹਿਜ ਦਾ ਸੁਪਨਾ ਵੀ ਸਾਈਕਲ ਲੈਣਾ ਸਹਿਜ ਨੇ। ਦਰਸ਼ਕੋ, ਇਸ ਮਾਂ ਦਾ ਜਿਹੜਾ ਮਿਹਨਤ ਕਰਦੀ ਇਸ ਮਾਂ, ਤੁਸੀਂ ਦੇਖਿਆ ਕਿਸ ਤਰ੍ਹਾਂ ਸੈਟਅਪ ਲਾਇਆ ਵਾ ਰੋਜੀ ਰੋਟੀ ਵਾਸਤੇ, ਕਿੰਨੀ ਮਿਹਨਤ ਕਰਨੀ ਪੈਂਦੀ ਆ। ਭੈਣ ਨੇ ਕੀ ਸੋਚਿਆ ਨਹੀਂ ਸੀ ਸੜਕ ਦੇ ਉੱਤੇ ਖਲੋ ਕੇ ਕੰਮ ਕਰਨਾ ਪਊਗਾ। ਇਹ ਛੋਟੀ ਜਿਹੀ ਧੀ ਜਿਹੜੀ ਆ 5 ਸਾਲ ਦੀ ਆ, ਇਹਦਾ ਸਾਥ ਦਿਓ, ਇਹਨਾਂ ਦਾ ਪਰਿਵਾਰ ਦਾ ਸਾਥ ਦਿਓ, ਕਿਉਂਕਿ ਛੱਤ ਵੀ ਆਪਣੀ ਨਹੀਂ ਆ, ਛੱਤ ਵੀ ਕਿਰਾਏ ਤੇ ਆ। 7 ਸਾਲ ਹੋ ਗਏ ਨੇ ਕਿਰਾਏ ਤੇ ਰਹਿੰਦਿਆਂ ਨੂੰ, ਤੇ ਬੜੀ ਔਖਾ ਟਾਈਮ, ਬੜਾ ਔਖਾ ਸਮਾਂ ਲੰਘਣ ਡਿਆ। ਇਹ ਧੀ ਤੁਹਾਡੇ ਅਗਾੜੀ ਹੱਥ ਜੋੜ ਰਹੀ ਆ, ਤੁਹਾਡੇ ਅਗਾੜੀ ਇਹ ਬੇਨਤੀ ਕਰ ਰਹੀ ਆ ਵੀ ਉਸਦੇ ਮੰਮਾ ਦਾ ਕੰਮ ਕਾਰ ਚੱਲੇ, ਤਾਂ ਜੋ ਕਿ ਜਿਹੜੇ ਨੇ ਇਸ ਦਾ ਰੋਜੀ ਰੋਟੀ ਪੂਰੀ ਹੋ ਸਕੇ ਅਤੇ ਧੀ ਦਾ ਸੁਪਨਾ ਜਿਹੜਾ ਕਿ ਉਹ ਸਾਈਕਲ ਜਿਹੜਾ ਮਿਲ ਸਕੇ। ਬਸ ਤੁਹਾਡੇ ਸਾਥ ਦੀ ਲੋੜ ਹੈ ਪੰਜਾਬੀਓ, ਸਾਥ ਦਿਓ। ਤੇ ਭੈਣੇ, ਐਡਰੈਸ ਜ਼ਰੂਰ ਦੱਸ ਦੇ ਜਾਂਦੇ ਜਾਂਦੇ, ਐਡਰੈਸ ਕੀ ਆ? ਐਡਰੈਸ ਮੇਰੇ ਖਿਆਲ ਨਾਲ ਇਹਨਾਂ ਦਾ ਜਿਹੜਾ ਗਰਵਾਲੀ ਗੇਟ ਆ ਤੇ ਸਾਹਮਣੇ ਸੀਏ ਸਟਾਫ ਜਿਹੜਾ ਥਾਣਾ ਵਾ, ਉਹਦੇ ਸਾਹਮਣੇ ਆ ਐਡਰੈਸ ਆ ਅੰਮ੍ਰਿਤਸਰ ਸਾਹਿਬ। ਬਿਲਕੁਲ ਸਾਹਮਣੇ ਸ਼ਹੀਦਾਂ ਸਾਹਿਬ ਗੁਰਦੁਆਰਾ ਵੀ ਆ। ਸੰਗਤਾਂ ਸਾਡੀਆਂ ਦੇਸਾਂ ਵਿਦੇਸਾਂ ਤੋਂ ਆਉਂਦੀਆਂ ਨੇ, ਖਾਸ ਕਰਕੇ ਸ਼ਹੀਦਾਂ ਸਾਹਿਬ ਚੁਪਹਿਰਾ ਕੱਟਣ ਵਾਸਤੇ। ਤੇ ਸੰਗਤਾਂ ਨੂੰ ਅਪੀਲ ਆ, ਇਹ ਪੰਜਾਬੀਆਂ ਦਾ ਜ਼ਰੂਰ ਸਾਥ ਦਿਓ, ਪੰਜਾਬੀ ਪਰਿਵਾਰ ਦਾ ਜ਼ਰੂਰ ਸਾਥ ਦਿਓ, ਤਾਂ ਜੋ ਕਿ ਇਹਨਾਂ ਦੇ ਹਾਲਾਤ ਜਿਹੜੇ ਉਹ ਚੰਗੇ ਹੋ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।